ਇੱਧਰੋਂ ਦਿੱਕਤ ਆਇਆ ਕਰੂ, ਅਸੀਂ ਇਹਦੇ ਬਾਰੇ ਚ, ਸਿਟੀ ਦੇ ਬਾਰੇ ਚ ਆਇਆ ਕਰਾਂਗੇ, ਪਰਚਾ ਦਰਜ ਕਰਾ ਕੇ ਰਹਾਂਗੇ। ਧਾਰਾ ਬਣਦੀ ਹੈ ਚੋਰੀ ਦਾ, ਪਰਚਾ ਦਰਜ ਕਰੋ। ਜਿਹੜੀ ਇਸ ਬੰਦੇ ਨੂੰ ਸਮਾਜ 'ਚ ਦਿੱਕਤ ਆਈ ਹੈ, ਉਸ ਦਾ ਪਰਚਾ ਦਰਜ ਕਰੋ। ਜੇ ਕਿਤੇ ਕੋਈ ਐਸੀ ਵੈਸੀ ਗੱਲ ਹੋ ਗਈ ਕਿਸਾਨ ਨੂੰ, ਉਹਦਾ ਜ਼ਿੰਮੇਵਾਰ ਇੱਥੋਂ ਸਿਟੀ ਇੰਚਾਰਜ ਤੇ ਉਹ ਆੜਤੀਆ ਹੋਣਗੇ। ਇਦੂੰ ਗਾਹਾਂ ਇਹ ਆਪਦੀ ਸਿਟੀ ਇੰਚਾਰਜ ਵੀ ਵਿਚਾਰੇ ਤੇ ਉਹ ਆੜਤੀਆ ਵੀ ਵਿਚਾਰੇ। ਪਿਛਲੇ ਸਾਲ ਦਾ, ਸਾਲ ਡੂਢ ਸਾਲ ਹੋ ਗਿਆ, ਰਾਮਗੜ੍ਹ ਦਾ ਕਿਸਾਨ ਤੇ ਇੱਥੋਂ ਦਾ ਇੱਕ ਆੜਤੀ ਦਾ ਕੀ ਗੱਲਬਾਤ ਆ, ਉਹ 16-17 ਸਾਲਾਂ ਤੋਂ ਤਕਰੀਬਨ ਫਸਲ ਸਿੱਟਦਾ ਆ ਰਿਹਾ ਕਿਸਾਨ ਇਸ ਆੜਤੀਏ ਦੇ। ਇਹਨਾਂ ਦਾ ਆਪਸ 'ਚ ਕੋਈ ਦਿੱਕਤ ਆ ਗਈ, ਅਸੀਂ ਉਰੇ ਚੌਂਕੀ ਆਏ ਤੇ ਸਾਲ ਤੋਂ ਉੱਪਰ ਦੀ ਗੱਲ ਹੋ ਗਈ। ਇਹਨਾਂ ਦਾ ਜਿਹੜਾ ਆੜਤੀ ਐਸੋਸੀਏਸ਼ਨ ਦਾ ਪ੍ਰਧਾਨ ਹੈ, ਉਹ ਵੀ ਤੀ ਉਹਨਾਂ ਦੇ। ਇਹ ਜਿਹੜਾ ਬਿੰਦਰ ਸਿੰਘ ਹੈ ਰਾਮਗੜ੍ਹ ਵਾਲਾ, ਉਹ ਕਹਿੰਦਾ ਮੈਂ ਪੈਸੇ ਦੇਣੇ ਨੇ ਵੀ, ਪਰ ਮੇਰੀ ਇਹਨੇ ਚੋਰੀ ਕਰੀ ਹੈ, ਚੋਰੀ ਮੈਂ ਭਰੋਸੇ ਤੇ ਛੱਡਦਾ ਰਿਹਾ ਫਸਲ, 16-17 ਸਾਲ ਹੋ ਗਏ। ਉਹ ਇੱਕ ਵਾਰੀ ਇੱਕ ਨੂੰ ਇੱਕ ਟਰਾਲੀ ਦੀ ਸ਼ੱਕ ਪੈ ਗਈ, ਜਦੋਂ ਟਰਾਲੀ ਇੱਕ ਕੰਡੇ ਤੇ ਚਾੜੀ, ਕੰਡੇ ਤੇ ਚਾੜ ਕੇ ਉਰੇ ਸਿੱਟੀ ਦੁਕਾਨ ਤੇ, ਤੇ ਦੁਬਾਰੇ ਉਹੀ ਟਰਾਲੀ ਉਸੇ ਲੋਟ ਭਰ ਕੇ ਕੰਡੇ ਤੇ ਤੋਲੀ, ਉਹਦੇ 'ਚ 17 ਗੱਟਿਆਂ ਤੋਂ ਲੈ ਕੇ 25 ਗੱਟਿਆਂ ਦਾ ਆਟਾ ਸੱਟਾ ਘਟ ਗਿਆ। ਉਹ ਇਹਨੂੰ ਸ਼ੱਕ ਹੋ ਗਈ ਵੀ ਮੇਰੀ ਚੋਰੀ ਹੋਈ ਹੈ। ਉਦੋਂ ਮਗਰੋਂ ਉਰੇ ਸਿਟੀ 'ਚ ਵੀ ਆਏ, ਸਿਟੀ ਇੰਚਾਰਜ ਦੇ ਸਾਹਮਣੇ ਤੇ ਇਹਨਾਂ ਦਾ ਪ੍ਰਧਾਨ ਹੈ ਐਸੋਸੀਏਸ਼ਨ ਦਾ, ਉਹਦੇ ਸਾਹਮਣੇ ਮੰਨਿਆ ਵੀ ਮੈਂ ਚੋਰੀ ਕਰੀ ਹੈ। ਉਸ ਚੋਰੀ ਦੇ ਪਰਚੇ ਦੇ ਸਬੰਧ 'ਚ ਆਇਆ, ਇੱਥੋਂ ਖੱਜਲ ਖੁਆਰ ਕਰਿਆ ਜਾ ਰਿਹਾ ਕਿਸਾਨ ਨੂੰ ਵੀ ਤੇ ਜਥੇਬੰਦੀ ਨੂੰ ਵੀ। ਇੱਥੋਂ ਸਿਟੀ ਦਾ ਇੰਚਾਰਜ ਪਹਿਲਾਂ ਹੋਰ ਤੀ, ਹੁਣ ਹੋਰ ਹੈ, ਨਾ ਪਹਿਲਾਂ ਵਾਲੇ ਨੇ ਸੁਣੀ ਹੈ, ਨਾ ਹੁਣ ਵਾਲਾ ਸੁਣ ਰਿਹਾ। ਇਸ ਕਰਕੇ ਸਿਟੀ ਮੂਹਰੇ ਆਇਆ। ਪਹਿਲਾਂ ਉਹ ਸੇਠ ਦੀ ਦੁਕਾਨ ਮੂਹਰੇ ਵੀ ਬੁਲਾਰਾ ਬੋਲਿਆ ਬੈਠੇ ਆ, ਤੇ ਹੁਣ ਸਿਟੀ ਮੂਹਰੇ ਇਹਨਾਂ ਨੂੰ ਕਹਿਣ ਆਇਆ ਵੀ ਉਹ 'ਤੇ ਪਰਚਾ, ਜਿਹੜੀ ਧਾਰਾ ਬਣਦੀ ਹੈ ਚੋਰੀ ਦਾ, ਪਰਚਾ ਦਰਜ ਕਰੋ। ਜਿਹੜੀ ਇਸ ਬੰਦੇ ਨੂੰ ਸਮਾਜ 'ਚ ਦਿੱਕਤ ਆਈ ਹੈ, ਉਸ ਦਾ ਪਰਚਾ ਦਰਜ ਕਰੋ। ਜੇ ਕਿਤੇ ਕੋਈ ਐਸੀ ਵੈਸੀ ਗੱਲ ਹੋ ਗਈ ਕਿਸਾਨ ਨੂੰ, ਉਹਦਾ ਜ਼ਿੰਮੇਵਾਰ ਇੱਥੋਂ ਸਿਟੀ ਇੰਚਾਰਜ ਤੇ ਉਹ ਆੜਤੀਆ ਹੋਣਗੇ। ਇਦੂੰ ਗਾਹਾਂ ਇਹ ਆਪਦੀ ਸਿਟੀ ਇੰਚਾਰਜ ਵੀ ਵਿਚਾਰੇ ਤੇ ਉਹ ਆੜਤੀਆ ਵੀ ਵਿਚਾਰੇ, ਪਰ ਇਹ 'ਤੇ ਪਰਚਾ ਦਰਜ ਕਰਾ ਕੇ ਰਹਾਂਗੇ। ਕਿੰਨਾ ਚਿਰ ਨਹੀਂ ਸਿਟੀ ਇੰਚਾਰਜ ਕਰਦਾ, ਇਹ ਭੁਲੇਖੇ 'ਚ ਜਿਉਂ ਜਿਉਂ ਕੰਬਲੀ ਭਰੂਗੀ, ਜੇ ਭਿੱਜੂਗੀ, ਜਿਉਂ ਜਿਉਂ ਭਾਰੀ ਹੋਊਗੀ, ਇਹ ਕਰਨਾ ਇਹਦੇ ਹੱਥ ਆ। ਅਸੀਂ ਤਾਂ ਜਦੋਂ ਵੀ ਇੱਧਰੋਂ ਦਿੱਕਤ ਆਇਆ ਕਰੂ, ਅਸੀਂ ਇਹਦੇ ਬਾਰੇ ਚ, ਸਿਟੀ ਦੇ ਬਾਰੇ ਚ ਆਇਆ ਕਰਾਂਗੇ, ਪਰਚਾ ਦਰਜ ਕਰਾ ਕੇ ਰਹਾਂਗੇ।
ਹੁਣ ਕਿੰਨਾ ਟਾਈਮ ਹੈ ਜਿਹੜਾ ਧਰਨਾ ਲੱਗੂਗਾ?
ਇਹਦਾ 3 ਵਜੇ ਤੱਕ ਹੈ, ਸੰਕੇਤਕ ਧਰਨਾ ਜੀ। ਅੱਜ ਤਾਂ ਦੁਬਾਰੇ ਪਾਵਾਂਗੇ, ਜੇ ਤਾਂ ਧਰਨਾ ਇਹਨੇ ਪਰਚਾ ਕਰਤਾ ਠੀਕ ਹੈ, ਨਹੀਂ ਦੁਬਾਰੇ ਫੇਰ ਆਵਾਂਗੇ।
ਹਾਂਜੀ, ਇਹ ਦਰਖਾਸਤ ਇੱਕ ਦਿੱਤੀ ਸੀਗੀ ਆਪਣੇ ਮਹਿੰਦਰ ਸਿੰਘ ਹੈ, ਰਾਮਗੜ੍ਹ ਸਿੰਘ ਮੰਡੀ ਤੋਂ ਕਿਸਾਨ ਹੈ। ਉਹਨਾਂ ਆਪਣੇ ਆੜ੍ਹਤੀ ਖਿਲਾਫ, ਵਿਨੋਦ ਕੁਮਾਰ ਦੇ ਖਿਲਾਫ ਦਰਖਾਸਤ ਦਿੱਤੀ ਹੈ, ਵੀਰਵਾਲ ਦਾ ਹੈ ਕਿ ਉਹਦੀ ਪਿਛਲੇ ਕਰੀਬ ਸਾਲ ਡੇਢ ਸਾਲ ਪੁਰਾਣਾ ਮਸਲਾ ਹੈ ਵੀ ਉਹਦੀ ਕੋਈ ਜਿਹੜੀ ਫਸਲ ਹੈ, ਉਹ ਉਹਨਾਂ ਨੇ ਵਿੱਚੋਂ ਕੁਛ ਗਾਇਬ ਕਰ ਦਿੱਤੀ ਸੀਗੀ।
ਜੀ।
ਅਤੇ ਉਹਦੇ ਸੰਬੰਧ 'ਚ ਇਹਨਾਂ ਨੇ ਪਹਿਲਾਂ ਅੱਜ ਅਨਾਜ ਮੰਡੀ ਦੇ ਵਿੱਚ ਇਕੱਠੇ ਹੋ ਕੇ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਨੇ ਆੜ੍ਹਤੀ ਦੀ ਦੁਕਾਨ ਕੋਲ ਜਾ ਕੇ ਉੱਥੇ ਬੈਠ ਗਏ ਸੀਗੇ, ਧਰਨਾ ਲਾਇਆ ਸੀ, ਪਰੰਤੂ ਦੁਕਾਨਾਂ ਬੰਦ ਪਈਆਂ ਸੀ ਉਹਨਾਂ ਦੀਆਂ। ਉਸ ਤੋਂ ਬਾਅਦ ਇਹ ਆ ਕੇ ਚੌਂਕੀ ਕੋਲ ਆ ਕੇ ਬੈਠ ਗਏ ਨੇ ਬਾਹਰ। ਅਤੇ ਅਸੀਂ ਇਹਨਾਂ ਨਾਲ ਹੁਣ ਗੱਲ ਕਰ ਰਹੇ ਹੈਗੇ ਅਤੇ ਆੜ੍ਹਤੀ ਜਿਹੜਾ ਹੈਗਾ ਉਹਨੇ ਪਹਿਲਾਂ ਫੋਨ ਨਹੀਂ ਚੱਕਿਆ। ਹੁਣ ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਗੱਲ ਕੀਤੀ ਹੈ, ਉਹ ਅਸੀਂ ਬੁਲਾ ਕੇ ਜਲਦੀ ਇਹਨਾਂ ਦਾ ਜਿਹੜਾ ਮਸਲਾ ਹੱਲ ਕਰ ਦਾਂਗੇ, ਕੋਈ ਐਡਾ ਵੱਡਾ ਇਸ਼ੂ ਨਹੀਂ ਹੈ। ਅਤੇ ਇਹ ਮਿਸਅੰਡਰਸਟੈਂਡਿੰਗ ਹੈ, ਪਹਿਲਾਂ ਉਹਨਾਂ ਦੇ ਬੈਠ ਕੇ ਇੱਕ ਦੋ ਵਾਰੀ ਬੈਠੇ ਵੀ ਨੇ, ਜੋ ਮੈਨੂੰ ਪਤਾ ਲੱਗਿਆ ਅੱਜ।
ਜੀ।
ਅਤੇ ਪਰ ਉਹ ਨਹੀਂ ਹੱਲ ਹੋਇਆ। ਅਤੇ ਹੁਣ ਮੈਂ ਵਿੱਚ ਇਹਦੇ ਆ ਗਏ, ਹੁਣ ਅਸੀਂ ਜਲਦੀ ਬੁਲਾ ਕੇ ਦੋਨਾਂ ਧਿਰਾਂ ਨੂੰ, ਇਹਨਾਂ ਦੇ ਚਾਰ ਚਾਰ ਬੰਦੇ ਬੁਲਾ ਕੇ ਇਹ ਗੱਲ ਇਹਨਾਂ ਸਿਰੇ ਚਾੜ੍ਹ ਦਿਆਂਗੇ, ਫੈਸਲਾ ਕਰਵਾ ਦਿਆਂਗੇ।
Thank.